ਮਾਤਾ ਦਾ ਰੂਪ ਮੈਂ ਤੁਹਾਨੂੰ ਦੱਸਿਆ, ਜਿਵੇਂ ਆਪਣੀ ਕਾਲੀ ਮਾਤਾ ਮੰਦਿਰ ਦੀ ਮੂਰਤੀ ਹੈ, ਉਹ ਤਾਂ ਤੁਸੀਂ ਦੇਖਿਆ ਬਲੈਕ ਕਲਰ ਔਰ ਥੋੜ੍ਹਾ ਜਿਹਾ ਨਰਮ ਰੂਪ ਹੈ ਜਾਂ ਕਾਫੀ ਨਰਮ ਰੂਪ ਹੈ ਜੇ ਤੁਸੀਂ ਇਹਦੇ ਨਾਲ ਕੰਪੇਅਰ ਕਰੋਗੇ। ਇਹ ਤਾਂ ਬਹੁਤ ਹੀ ਇੱਕ ਫਿਊਰੀਅਸ, ਇੱਕ ਕਿਰਪਾਨ ਲੈ ਕੇ ਇੱਕ ਵਾਰੀਅਰ ਦੇ ਰੂਪ ਵਿੱਚ ਮਾਤਾ ਨੂੰ ਦਿਖਾਇਆ ਗਿਆ ਹੈ, ਜਿਹਦੇ 'ਚ ਉਹਨਾਂ ਨੇ ਕਿਰਪਾਨ ਕੱਢੀ ਹੋਈ ਹੈ ਔਰ ਅਟੈਕਿੰਗ ਮੋਡ ਦੇ ਵਿੱਚ ਨੇ। ਮਤਲਬ ਉਹਨਾਂ ਨੇ ਹੱਥ ਐ ਕਿਰਪਾਨ ਹੈ, ਕਿਰਪਾਨ ਸਿਰ ਦੇ ਉੱਪਰੋਂ ਦੀ ਹੈ, ਜਿਵੇਂ ਐ ਵੱਢਣਾ ਹੈ, ਉਹ ਵਾਲਾ ਉਹ ਵਾਲਾ ਪੋਜ਼ ਬਣਿਆ ਹੋਇਆ, ਉਹ ਵਾਲਾ ਪੋਸਚਰ ਬਣਿਆ ਹੋਇਆ। ਔਰ ਅੱਖਾਂ ਬੜੀਆਂ ਬੜੀਆਂ ਨੇ, ਬਹੁਤ ਬੜੀਆਂ ਨੇ, ਅੱਖਾਂ 'ਚ ਚਮਕ ਹੈ। ਅੱਖਾਂ ਵੀ ਕੁਝ ਸਪੈਸ਼ਲ ਮਟੀਰੀਅਲ ਦੀਆਂ ਬਣੀਆਂ ਹੋਈਆਂ ਜੀ, ਕੁਝ ਅਲੱਗ ਹੀ ਸੰਗਮਰਮਰ ਤੋਂ ਹਟ ਕੇ ਕੋਈ ਚੀਜ਼ ਹੈ, ਮੈਨੂੰ ਸਭ ਮੇਰੀ ਸਮਝ ਤੋਂ ਬਾਹਰ ਹੈ। ਉਹਦੇ 'ਚ ਚਮਕ ਬਹੁਤ ਹੈ, ਚਿਹਰੇ ਦੇ ਉੱਤੇ ਬਹੁਤ ਚਮਕ ਹੈ, ਅੱਖਾਂ ਦੇ ਵਿੱਚ ਭਿਅੰਕ ਮਤਲਬ ਅਟੈਕਿੰਗ ਮੋਡ ਜਿਹੜਾ ਹੈਗਾ ਉਹ ਉਹ ਭਿਅੰਕਰ ਰੂਪ ਬਣਿਆ ਹੋਇਆ ਚਿਹਰੇ ਉਹਦਾ, ਅੱਖਾਂ ਦਾ। ਔਰ ਪੋ ਪੋਜ਼ ਪੂਰਾ ਉਹੀ ਹੈ, ਇੱਕ ਵਾਰੀਅਰ ਦਾ ਪੋਜ਼ ਹੈ ਜੀ, ਇੱਕ ਅਟੈਕਿੰਗ ਉਸ ਦੇ ਉੱਤੇ ਹੈ ਜੀ, ਅਟੈਕਿੰਗ ਪੋਸਚਰ ਜਿਹਾ ਬਣਿਆ ਹੋਇਆ ਉਹਨਾਂ ਦਾ। ਸਿਰਫ ਗੇਟ ਖੁੱਲ੍ਹਦਾ ਹੁੰਦਾ ਸੀ, ਅੰਦਰ ਲਾਈਟ ਕਨੈਕਸ਼ਨ ਬਿਜਲੀ ਦਾ ਨਹੀਂ ਸੀਗਾ। ਅਸੀਂ ਅੰਦਰ ਗਏ, ਸਾਹਮਣੇ ਮੂਰਤੀਆਂ ਦੇਖੀਆਂ, ਸਭ ਆਪਣਾ ਟਾਰਚ ਜਲਾ ਜਲਾ ਕੇ ਜਾਂ ਮੋਬਾਈਲ ਦੀਆਂ ਟਾਰਚਾਂ ਜਲਾ ਜਲਾ ਕੇ ਦੇਖ ਰਹੇ ਸੀਗੇ। ਥੋੜ੍ਹਾ ਜਿਹਾ ਭੀੜ, ਥੋੜ੍ਹੀ ਜਿਹੀ ਭੀੜ ਵਧੀ, ਮੈਂ ਪਿੱਛੇ ਪਿੱਛੇ ਹਟਣ ਲੱਗ ਗਿਆ ਅਤੇ ਪਿੱਛੇ ਹਨੇਰਾ ਜਿਹਾ ਸੀਗਾ, ਮੈਨੂੰ ਅੰਦਾਜ਼ਾ ਨਹੀਂ ਹੋਇਆ ਕਿ ਥੱਲੇ ਕੁਛ ਪਿਆ ਹੈ। ਨੀਚੋਂ ਨਾ ਅਚਾਨਕ ਇੱਕ ਐਦਾਂ ਇੱਕ ਮਹਿਸੂਸ ਹੋਇਆ, ਇੱਕ ਅਹਿਸਾਸ ਹੋਇਆ ਕਿ ਜਿਵੇਂ ਥੱਲੋਂ ਕਿਸੇ ਨੇ ਮੈਨੂੰ ਡਿਸ ਹਿਲਾਇਆ ਹੋਏ, ਵੀ ਇੱਕ ਉਸ ਫੀਲਿੰਗ ਦੇ ਨਾਲ ਕਿ ਬਈ ਮੇਰੇ ਉੱਤੇ ਨਾ ਡਿੱਗ ਜੀ, ਇੱਦਾਂ ਦੀ ਇੱਕ ਫੀਲਿੰਗ ਨਾਲ ਮੈਂ ਥੋੜ੍ਹਾ ਉੱਥੇ ਡਰਿਆ ਵੀ ਔਰ ਇੱਕਦਮ ਇੱਕ ਅੰਦਰ ਇੱਕ ਬੜੀ ਇੱਕ ਅਮਿਊਜ਼ਮੈਂਟ ਆ ਗਈ ਕਿ ਕੀ ਚੀਜ਼ ਹੈ, ਕੀ ਹੋਇਆ ਥੱਲੇ। ਥੱਲੇ ਦੇਖਿਆ ਮਹਾਦੇਵ ਦੀ ਇੱਕ ਸਾਢੇ ਛੇ ਸੱਤ ਫੁੱਟ ਦੀ ਮੂਰਤੀ, ਸ਼ਮਸ਼ਾਨ ਰੂਪੀ ਚਿਤਾ ਦੇ ਉੱਤੇ ਮਹਾਦੇਵ ਸੁੱਤੇ ਪਏ ਨੇ ਅਤੇ ਉਹ ਮੂਰਤੀ ਥੱਲੇ ਪਈ ਹੈ। ਉਸ ਨੂੰ ਦੇਖ ਕੇ ਮੈਂ ਅਚਾਨਕ ਥੋੜ੍ਹਾ ਘਬਰਾਇਆ ਵੀ ਸੀਗਾ ਉਸ ਪਲ 'ਤੇ, ਔਰ ਬੜਾ ਮੈਨੂੰ ਮੈਨੂੰ ਉਸ ਚੀਜ਼ ਦਾ ਜਿਵੇਂ ਇਨਸਾਨ ਦਾ ਇੱਕ ਔਰਾ ਹੁੰਦਾ ਜਾਂ ਇੱਕ ਸਿਕਸ ਸੈਂਸ ਹੁੰਦੀ ਹੈ, ਮੈਨੂੰ ਉਸਦੇ ਉਹਦਾ ਇੱਕ ਕੰਬੀਨੇਸ਼ਨ ਉਸਨੇ ਮੈਨੂੰ ਦੱਸਿਆ ਕਿ ਥੱਲੇ ਕੁਛ ਪਿਆ ਜਾਂ ਥੱਲੋਂ ਮੈਨੂੰ ਇੱਕ ਮੈਸੇਜ ਆਇਆ ਕਿ ਮੈਂ ਥੱਲੇ ਪਿਆ।
Bahawalpuri T V ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਦੋਸਤੋ। ਅੱਜ ਅਸੀਂ ਪਹੁੰਚੇ ਹਾਂ ਮਾਂ ਕਾਲੀ ਦੇਵੀ ਜੀ ਦੇ ਦਰਬਾਰ। ਉਹ ਮਾਂ ਕਾਲੀ ਦੇਵੀ ਦਾ ਦਰਬਾਰ ਜੋ ਕਿ ਚਮਤਕਾਰਾਂ ਦਾ ਦਰਬਾਰ ਵੀ ਕਿਹਾ ਜਾਂਦਾ ਹੈ, ਕਿਉਂਕਿ ਮਾਂ ਕਾਲੀ ਦੇਵੀ ਹੈ ਜੋ ਕਿ ਚਮਤਕਾਰਾਂ ਦੀ ਦੇਵੀ ਹੈ। ਸੋ ਕਾਲੀ ਦੇਵੀ ਦੇ ਮੰਦਿਰ ਦੇ ਵਿੱਚ ਇੱਕ ਰਹੱਸਮਈ ਇੱਕ ਕਮਰਾ ਹੈ ਜੋ ਕਿ ਲੰਬੇ ਸਮੇਂ ਤੋਂ ਬੰਦ ਹੈ, ਪਰ ਲੇਕਿਨ ਲੋਕਾਂ ਦੀ ਆਸਥਾ ਦੇਖੋ, ਉਸ ਕਮਰੇ ਦੇ ਬਾਹਰ ਲੋਕ ਮੱਥਾ ਟੇਕਦੇ ਨੇ। ਗੁੱਲਕ ਵੀ ਲੱਗੀ ਹੋਈ ਹੈ ਉਸ ਕਮਰੇ ਦੇ ਬਾਹਰ ਤੇ ਲੋਕ ਮੱਥਾ ਟੇਕਦੇ ਨੇ, ਪੈਸੇ ਵੀ ਚੜ੍ਹਾਉਂਦੇ ਨੇ ਤੇ ਕੁਝ ਲੋਕ ਆਸਥਾ ਦੇ ਨਾਲ ਨਾਲ ਉਸ ਕਮਰੇ ਦੇ ਬਾਹਰ ਤਾਲਾ ਚੜ੍ਹਾਉਂਦੇ ਨੇ। ਇਹ ਸਾਰਾ ਰਹੱਸ ਕੀ ਹੈ? ਸੋ ਰਵੀ ਮਿਸ਼ਰਾ ਜੀ ਪੰਡਿਤ ਜੀ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਕੀ ਰਹੱਸ ਹੈ, ਕਿਉਂ ਕਮਰਾ ਬੰਦ ਹੈ ਤੇ ਕਿਉਂ ਲੋਕ ਮੱਥਾ ਟੇਕਦੇ ਨੇ। ਪਹਿਲਾਂ ਤੁਹਾਨੂੰ ਕਮਰੇ ਦੀ ਇੱਕ ਵਾਰ ਤਸਵੀਰ ਜ਼ਰੂਰ ਦਿਖਾ ਦਈਏ। ਇਹ ਉਹ ਕਮਰਾ ਹੈ ਜਿੱਥੇ ਲੋਕ ਮਾਂ ਦੇ ਦਰਬਾਰ ਤੇ ਜਦੋਂ ਕਾਲੀ ਦੇਵੀ ਮੰਦਿਰ ਆਉਂਦੇ ਨੇ ਤਾਂ ਇਸ ਥਾਂ ਤੇ ਨਤਮਸਤਕ ਹੁੰਦੇ ਨੇ, ਤਾਂ ਪ੍ਰਸ਼ਾਦ ਚੜ੍ਹਾਉਂਦੇ ਨੇ, ਆਪਣੀਆਂ ਮੰਨਤਾਂ ਮੰਗਦੇ ਨੇ ਤੇ ਅਜਿਹਾ ਕਿਹਾ ਜਾਂਦਾ ਹੈ ਮਾਂ ਤੋਂ ਮੰਗੀ ਹੋਈ ਹਰ ਮੁਰਾਦ ਮਾਤਾ ਰਾਣੀ ਪੂਰੀ ਜ਼ਰੂਰ ਕਰਦੀ ਹੈ। ਸੋ ਪੁਜਾਰੀ ਕਾਲੀ ਮਾਤਾ ਮੰਦਿਰ ਦੇ ਰਵੀ ਮਿਸ਼ਰਾ ਜੀ ਨੇ, ਸੋ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਪੁਜਾਰੀ ਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਪੁਜਾਰੀ ਜੀ, ਜੇਕਰ ਆਪਾਂ ਗੱਲ ਕਰੀਏ ਜੀ, ਇਹ ਮਾਂ ਦਾ ਇੱਕ ਅਜਿਹਾ ਮੰਦਿਰ ਦੇ ਵਿੱਚ ਇੱਕ ਗੇਟ ਹੈ ਲੋਹੇ ਦਾ ਜੋ ਕਿ ਬੰਦ ਹੈ, ਪਰ ਲੇਕਿਨ ਲੋਕਾਂ ਦੀ ਇੱਥੇ ਆਸਥਾ ਬਹੁਤ ਹੈ ਜੀ। ਇਹਦੇ ਪਿੱਛੇ ਕਾਰਨ ਕੀ ਹੈ? ਆਖਿਰ ਇਸ ਦਰਵਾਜ਼ੇ ਦੇ ਪਿੱਛੇ ਅਜਿਹਾ ਕੀ ਹੈ ਜੀ?
ਸਰ, ਇਹ ਸਾਡਾ ਜ਼ਮਾਨੇ ਸਦੀਆਂ ਤੋਂ ਇੱਕ ਇਹ ਤਹਿਖਾਨਾ ਸੀਗਾ, ਜਿਹਦੇ 'ਚ ਇਸ ਦਰਵਾਜ਼ੇ ਤੋਂ ਇਲਾਵਾ ਨਾ ਕੋਈ ਖਿੜਕੀ ਸੀ, ਨਾ ਕੋਈ ਰੌਸ਼ਨਦਾਨ ਸੀਗਾ। ਅਤੇ ਬਹੁਤ ਸਮੇਂ ਪਹਿਲਾਂ ਜਦੋਂ ਕਾਲੀ ਮਾਤਾ ਮੰਦਰ ਦੀ ਸਥਾਪਨਾ ਹੋਈ, ਉਸ ਟਾਈਮ 'ਤੇ ਇੱਕ ਕਹਾਣੀ ਇਹ ਹੈ ਕਿ ਕੁਛ ਮੂਰਤੀਆਂ ਲਿਆਂਦੀਆਂ ਗਈਆਂ ਸੀਗੀਆਂ, ਜਿਨ੍ਹਾਂ ਦਾ ਚਿਹਰਾ ਬੜਾ ਹੀ ਭਿਅੰਕਰ ਰੂਪ ਸੀਗਾ, ਜਿਨ੍ਹਾਂ ਦਾ ਇੱਕ ਯੋਧਾ ਵਾਲਾ ਰੂਪ ਸੀਗਾ ਮਾਤਾ ਦਾ। ਉਹ ਮਾਤਾ ਦੀ ਮੂਰਤੀ ਦੀ ਸਥਾਪਨਾ, ਉਸ ਮੂਰਤੀ ਦੀ ਸਥਾਪਨਾ ਕਰਨੀ ਸੀਗੀ, ਉਹ ਕਿਸੇ ਵਜ੍ਹਾ ਨਾਲ ਉਹ ਖੰਡਿਤ ਹੋ ਗਈਆਂ ਸੀਗੀਆਂ ਅਤੇ ਜਦੋਂ ਖੰਡਿਤ ਹੋ ਗਈਆਂ ਤਾਂ ਉਸ ਉਹਦੀ ਪ੍ਰਾਣ ਪ੍ਰਤਿਸ਼ਠਾ ਨਹੀਂ ਕੀਤੀ ਜਾ ਸਕਦੀ ਸੀਗੀ, ਉਹਦੀ ਸਥਾਪਨਾ ਨਹੀਂ ਕੀਤੀ ਜਾ ਸਕਦੀ ਸੀਗੀ। ਫਿਰ ਉਸ ਜ਼ਮਾਨੇ 'ਚ ਉਹਨਾਂ ਮੂਰਤੀਆਂ ਨੂੰ ਚੱਕ ਕੇ ਇਸ ਕਮਰੇ 'ਚ ਰੱਖ ਦਿੱਤਾ ਗਿਆ ਅਤੇ ਉਹ ਅੱਜ ਤੱਕ ਇਸੇ ਥਾਂ 'ਤੇ ਪਈਆਂ ਨੇ।
ਪੰਡਿਤ ਜੀ, ਜੇਕਰ ਆਪਾਂ ਗੱਲ ਕਰ ਲਈਏ ਤਾਂ ਮਾਂ ਕਾਲੀ ਦੇਵੀ ਜੀ ਦੀ ਮੂਰਤੀ ਹੈ ਜਾਂ ਫਿਰ ਕਿਹੜੀਆਂ-ਕਿਹੜੀਆਂ ਮੂਰਤੀਆਂ ਨੇ ਇਸ ਕਮਰੇ ਦੇ ਵਿੱਚ ਜਿਹੜੇ ਤੁਸੀਂ ਦੱਸ ਰਹੇ ਹੋ ਕਿ ਬੰਦ ਪਈਆਂ ਨੇ ਜੀ?
ਸਰ, ਮਾਤਾ ਕਾਲੀ ਜੀ ਦੀ ਮੂਰਤੀ ਹੈ, ਸ਼ਮਸ਼ਾਨ ਰੂਪ ਕਾਲੀ ਮਾਤਾ, ਤਾਰਾ ਰਾਣੀ ਦੀ ਮੂਰਤੀ ਹੈ ਜੀ, ਕੁਬੇਰ ਜੀ ਦੀ ਮੂਰਤੀ ਹੈ ਅਤੇ ਬਸ ਮੇਨ ਤਿੰਨ ਮੂਰਤੀਆਂ ਇਹੀ ਪਈਆਂ ਨੇ ਇਸ ਦੇ ਵਿੱਚ।
ਪੰਡਿਤ ਜੀ, ਇਹ ਕਦੇ ਸਥਾਪਿਤ ਮੂਰਤੀਆਂ ਹੋਈਆਂ ਹੀ ਨਹੀਂ ਜਾਂ ਫਿਰ ਸਥਾਪਿਤ ਹੋਣ ਤੋਂ ਬਾਅਦ ਕਿਸੇ ਕਾਰਨ ਖੰਡਿਤ ਹੋ ਗਈਆਂ, ਉਸ ਤੋਂ ਬਾਅਦ ਇਹਨਾਂ ਨੂੰ ਅੰਦਰ ਬੰਦਰ ਅੰਦਰ ਰੱਖ ਕੇ ਦੂਜੀ ਮਾਤਾ ਦੀ ਮੂਰਤੀ ਜਿਹੜੀ ਸਥਾਪਿਤ ਕੀਤੀ ਗਈ ਜੀ?
ਸਰ, ਇਹ ਮੂਰਤੀਆਂ ਕਦੇ ਸਥਾਪਿਤ ਹੋਈਆਂ ਹੀ ਨਹੀਂ। ਇਸ ਦੇ ਬਾਰੇ ਇਹੀ ਹੈ ਕਿ ਸ਼ਾਇਦ ਕਿਸੇ ਨੂੰ ਪ੍ਰੋਪਰ ਵਜ੍ਹਾ ਨਹੀਂ ਪਤਾ। ਸ਼ਾਇਦ ਇਹਦੇ ਬਾਰੇ ਇੱਕ ਇੱਕ ਐਕਸਪਲੇਨੇਸ਼ਨ ਇਹ ਹੈ ਕਿ ਤੰਤਰ ਵਿੱਦਿਆ ਨਾਲ ਇਹਨਾਂ ਦੀ ਸਿੱਧੀ ਕੀਤੀ ਜਾ ਰਹੀ ਸੀ, ਉਸ ਟਾਈਮ 'ਤੇ ਖੰਡਿਤ ਹੋਈਆਂ ਨੇ, ਜਾਂ ਜਦੋਂ ਆ ਰਹੀਆਂ ਸੀ ਉਦੋਂ ਹੀ ਕੁਛ ਐਸਾ ਹੋ ਗਿਆ ਸੀਗਾ ਕਿ ਮੂਰਤੀਆਂ ਇੱਥੇ ਸਲਾਮਤ ਨਹੀਂ ਪਹੁੰਚੀਆਂ। ਤਾਂ ਮਤਲਬ ਕਿਸੇ ਕੋਲ ਇਸ ਚੀਜ਼ ਦਾ ਪ੍ਰੋਪਰ ਜਵਾਬ ਨਹੀਂ ਹੈ। ਤਾਂ ਜ਼ਿਆਦਾ ਆਪਾਂ ਇਹੀ ਮੰਨਦੇ ਹਾਂ ਕਿ ਇੱਕ ਮੂਰਤੀਆਂ ਟੁੱਟੀਆਂ ਹੋਈਆਂ ਹੀ ਆਈਆਂ ਸੀਗੀਆਂ, ਤਾਂ ਫਿਰ ਇਸ ਤੋਂ ਬਾਅਦ ਇਹਨੂੰ ਇੱਥੇ ਸਥਾਪਿਤ ਕਰ ਦਿੱਤਾ ਗਿਆ ਜੀ।
ਪੰਡਿਤ ਜੀ, ਜੇਕਰ ਸਮੇਂ ਦੀ ਗੱਲ ਕਰ ਲਈਏ, ਕੁਝ ਅੰਦਾਜ਼ਾ ਹੈ ਜੀ ਕਿੰਨਾ ਸਮਾਂ ਹੋ ਗਿਆ ਇਸ ਗੱਲ ਨੂੰ?
ਸਰ, ਸਾਡੇ ਬਜ਼ੁਰਗ, ਤਿੰਨ ਪੀੜ੍ਹੀਆਂ ਤੋਂ ਮੈਂ ਇੱਥੇ ਹਾਂ। ਸਾਡੇ ਬਜ਼ੁਰਗ ਫਸਟ ਟਾਈਮ ਉੱਨੀ ਸੌ ਚੌਵੀ ਦੇ ਵਿੱਚ ਆਏ ਸੀ, ਐਜ਼ ਅ ਬੰਗਾਲੀ ਪੰਡਿਤ ਦੇ ਨਾਮ 'ਤੇ ਬੁਲਾਇਆ ਗਿਆ ਸੀਗਾ ਉਹਨਾਂ ਨੂੰ, ਕਿਉਂਕਿ ਤੁਹਾਨੂੰ ਜ਼ਿਆਦਾਤਰ ਲੋਕਾਂ ਨੂੰ ਪਤਾ ਹੀ ਹੈ ਕਿ ਇਹ ਕੈਲਕਟਾ ਤੋਂ ਜੋਤ ਲਿਆਂਦੀ ਗਈ ਸੀਗੀ। ਮਹਾਰਾਜਾ ਸਾਹਿਬ ਨੂੰ ਸਥਾਪਨਾ ਕਰਨ ਵਾਸਤੇ ਕਿਸੇ ਨੇ ਰਾਏ ਦਿੱਤੀ ਸੀ ਕਿ ਆਪਣੀ ਰਿਆਸਤ ਵਿੱਚ ਕਰੋ। ਤਾਂ ਜਦੋਂ ਸਥਾਪਨਾ ਕੀਤੀ ਤਾਂ ਇੱਥੇ ਤੰਤਰ ਵਿੱਦਿਆ ਦੇ ਵਿੱਚ ਸ਼ਰਾਬ ਔਰ ਬਲੀ ਦਾ ਚਲਨ ਹੈ ਜੀ। ਤਾਂ ਇੱਥੇ ਕੋਈ ਬੰਦਾ ਇਸ ਵਾਸਤੇ ਤਿਆਰ ਨਹੀਂ ਸੀਗਾ ਬੱਕਰੇ ਦੀ ਬਲੀ ਕਰਨ ਵਾਸਤੇ ਜਾਂ ਸ਼ਰਾਬ ਦੇ ਜਾਂ ਇਸ ਵਿਧੀ ਦੇ ਬਾਰੇ ਇੰਨਾ ਹੀ ਅੱਛੀ ਤਰੀਕੇ ਨਾਲ ਇੱਥੇ ਦੇ ਪੁਜਾਰੀਆਂ ਨੂੰ ਪਤਾ ਨਹੀਂ ਸੀਗਾ ਜਾਂ ਉਹ ਇਹ ਕਰਨਾ ਨਹੀਂ ਚਾਹੁੰਦੇ ਸੀਗੇ। ਫਿਰ ਮਹਾਰਾਜਾ ਸਾਹਿਬ ਦੇ ਰਿਕੁਐਸਟ 'ਤੇ ਉੱਥੋਂ ਦੇ ਮਹਾਰਾਜਾ, ਦਰਭੰਗਾ ਰਿਆਸਤ ਦੇ ਮਹਾਰਾਜਾ ਨੇ ਸਾਡੇ ਬਜ਼ੁਰਗਾਂ ਨੂੰ ਭੇਜਿਆ ਸੀਗਾ ਇੱਥੇ।
ਹੂੰ ਮਤਲਬ ਕਿ ਬਜ਼ੁਰਗਾਂ ਨੂੰ ਉਸ ਸਮੇਂ ਭੇਜਿਆ ਕਿ ਜਦੋਂ ਬਜ਼ੁਰਗ ਆਏ ਉਸ ਵੇਲੇ ਇਹ ਦਰਵਾਜ਼ਾ ਉਸ ਸਮੇਂ ਤੋਂ ਬੰਦ ਸੀਗਾ, ਇਹ ਮੂਰਤੀਆਂ ਉਸ ਸਮੇਂ ਤੋਂ ਅੰਦਰ ਸੀਗੀਆਂ ਜੇ ਖੰਡਿਤ ਸੀਗੀਆਂ, ਜਾਂ ਉਸ ਤੋਂ ਬਾਅਦ ਦੀ ਗੱਲ ਹੈ ਜੀ ਇਹ?
ਸਰ, ਇਹ ਉਸ ਤੋਂ ਪਹਿਲਾਂ ਦੀ ਹੀ ਗੱਲ ਹੋਏਗੀ, ਕਿਉਂਕਿ ਅਸੀਂ ਕਦੇ ਉਹਨਾਂ ਦੇ ਮੂੰਹ ਤੋਂ ਇਹ ਨਹੀਂ ਸੀ ਸੁਣਿਆ। ਮਤਲਬ ਕਰੀਬ ਪਚਵੰਜਾ ਸਾਲ ਮੇਰੇ ਪਿਤਾ ਜੀ ਨੇ ਇੱਥੇ ਕੰਮ ਕੀਤਾ ਹੈ, ਪਿਛਲੇ ਲਗਭਗ ਪੱਚੀ ਸਾਲ ਤੋਂ ਮੈਂ ਇੱਥੇ ਹਾਂ, ਬਜ਼ੁਰਗ ਉਹਨਾਂ ਤੋਂ ਪਹਿਲਾਂ ਸੀਗੇ ਅਤੇ ਉਹਨਾਂ ਨੇ ਕਦੇ ਇਸ ਗੱਲ ਦੀ ਕੋਈ ਚਰਚਾ ਨਹੀਂ ਕੀਤੀ ਕਿ ਕਦੇ ਇਹ ਮੂਰਤੀਆਂ ਸਥਾਪਿਤ ਸੀਗੀਆਂ। ਤਾਂ ਇਹਦਾ ਮਤਲਬ ਇਹ ਹੈ ਕਿ ਜੀ ਮੂਰਤੀਆਂ ਕਦੇ ਸਥਾਪਿਤ ਹੋਈਆਂ ਹੀ ਨਹੀਂ।
ਪੰਡਿਤ ਜੀ, ਜੇਕਰ ਮੈਂ ਖੁਦ ਦੀ ਹੋਸ਼ ਦੀ ਗੱਲ ਕਰਾਂ, ਜਦ ਦਾ ਮੈਂ ਦੇਖ ਰਿਹਾ ਲਗਾਤਾਰ ਇਹ ਦਰਵਾਜ਼ਾ ਬੰਦ ਰਹਿੰਦਾ ਹੈ, ਤੇ ਕਦੇ ਹੁੰਦਾ ਪੰਡਿਤ ਜੀ ਇਹ ਦਰਵਾਜ਼ਾ ਖੁੱਲ੍ਹਦਾ ਹੋਵੇ, ਲੋਕ ਆਮ ਲੋਕਾਂ ਲਈ, ਆਮ ਲੋਕ ਇਸ ਸਥਾਨ 'ਤੇ ਜਾ ਸਕਦੇ ਹੋਣ?
ਸਰ, ਬੜੀ ਪ੍ਰੀਸ਼ੀਅਸ ਮੂਰਤੀਆਂ ਨੇ, ਬਹੁਤ ਹੀ ਸਪੈਸ਼ਲ, ਇੱਕ ਵਾਈਟ ਮਾਰਬਲ ਦੀਆਂ, ਪਤਾ ਨਹੀਂ ਇਟਾਲੀਅਨ ਮਾਰਬਲ ਹੈ ਜਾਂ ਕੁਛ ਇੱਦਾਂ ਦਾ ਹੈ। ਕਦੇ ਮੈਂ ਮੈਂ ਵੀ ਦੋ ਚਾਰ ਵਾਰ ਦੇਖਿਆ ਇਹਨਾਂ ਮੂਰਤੀਆਂ ਨੂੰ, ਬਈ ਅੱਜ ਵੀ ਉਨੀਆਂ ਹੀ ਖੂਬਸੂਰਤ ਉਹ ਅੱਜ ਜੋ ਅੱਜ ਤੋਂ ਸੌ ਸਾਲ ਪਹਿਲਾਂ ਜਿੰਨੀ ਇਹਦਾ ਵਧੀਆ ਰੰਗ ਰੂਪ ਰਿਹਾ ਹੋਏਗਾ, ਵੈਸਾ ਹੀ ਰੰਗ ਰੂਪ ਅੱਜ ਵੀ ਹੈ ਉਸਦਾ। ਮਤਲਬ ਮੂਰਤੀ ਨੂੰ ਦੇਖ ਕੇ ਪਤਾ ਲੱਗਦਾ ਕਿ ਉਹਦੇ 'ਚ ਜਾਨ ਕਿੰਨੀ ਹੈ। ਅਤੇ ਜਿੱਥੇ ਤੱਕ ਸਵਾਲ ਹੈ ਕਿ ਇਹਦੇ ਵਿੱਚ ਜਿਹੜਾ ਰੱਖਿਆ ਗਿਆ ਸੀਗਾ ਅਤੇ ਬਸ ਉਸ ਤੋਂ ਬਾਅਦ ਇਹਨੂੰ ਅੰਦਰ ਰੱਖ ਕੇ ਬਾਹਰੋਂ ਤਾਲਾ ਲਗਾ ਦਿੱਤਾ ਗਿਆ ਸੀਗਾ। ਹੁਣ ਕਿਉਂਕਿ ਬਹੁਤ ਸਪੈਸ਼ਲ ਚੀਜ਼ ਸੀ ਇਹ, ਆਰਕੀਓਲੋਜੀਕਲ ਡਿਪਾਰਟਮੈਂਟ ਦੇ ਕੋਲ ਇਸ ਆਫਿਸ, ਇਸ ਕਮਰੇ ਦੀ ਚਾਬੀ ਸੀਗੀ।
ਫਿਰ ਇਹ ਕਮਰਾ ਕਦੇ ਖੁੱਲ੍ਹਦਾ ਨਹੀਂ ਸੀਗਾ। ਉਹ ਕਦੇ ਕਦਾਏ ਸਾਲ ਵਿੱਚ ਇੱਕ ਵਾਰ, ਦੋ ਵਾਰ, ਕਦੇ ਸਾਫ਼ ਸਫਾਈ ਕਰਨ ਦੇ ਮਾਰੇ ਜਾਂ ਕੋਈ ਆਪਣਾ ਰਿਕਾਰਡ ਚੈੱਕ ਕਰਨ ਦੇ ਮਾਰੇ ਉਹ ਆਉਂਦੇ ਹੁੰਦੇ ਸੀਗੇ। ਉਦੋਂ ਅਸੀਂ ਛੋਟੇ ਹੁੰਦੇ ਸੀਗੇ, ਇਸ ਕਮਰੇ 'ਚ ਵੜ ਜਾਂਦੇ ਹੁੰਦੇ ਸੀਗੇ, ਸਾਨੂੰ ਕੱਢ ਦਿੱਤਾ ਜਾਂਦਾ ਸੀਗਾ। ਜ਼ਿਆਦਾ ਦੇਰ ਅਸੀਂ ਛੋਟੇ ਬੱਚੇ ਸੀਗੇ, ਸ਼ਰਾਰਤਾਂ ਕਰਦੇ ਸੀ ਜਾਂ ਰੱਬ ਜਾਣੇ ਜੋ ਵੀ ਵਜ੍ਹਾ ਰਹੀ, ਸਾਨੂੰ ਅੰਦਰ ਰਹਿਣ ਨਹੀਂ ਦਿੱਤਾ ਜਾਂਦਾ ਸੀਗਾ। ਅਤੇ ਉਹ ਮੂਰਤੀਆਂ ਆਰਕੀਓਲੋਜੀਕਲ ਡਿਪਾਰਟਮੈਂਟ ਕੋਲ ਰਹੀਆਂ। ਫਿਰ ਉਸ ਤੋਂ ਬਾਅਦ ਜਦੋਂ ਮੈਨੂੰ ਪਿਛਲੇ ਦਿਨੋਂ ਲਾਸਟ ਕਾਂਗਰਸ ਤੋਂ ਪਹਿਲਾਂ ਜਦੋਂ ਅਕਾਲੀਆਂ ਦੀ ਸਰਕਾਰ ਆਈ ਹੈ, ਉਸ ਟਾਈਮ 'ਤੇ ਇਹ ਆਰਕੀਓਲੋਜੀਕਲ ਡਿਪਾਰਟਮੈਂਟ ਤੋਂ ਚਾਬੀ ਲੈ ਕੇ ਡਿਪਟੀ ਕਮਿਸ਼ਨਰ ਪਟਿਆਲਾ ਦੇ ਆਫਿਸ ਚਾਬੀ ਚਲੀ ਗਈ। ਉਸ ਦਿਨ ਤੋਂ ਇਹ ਚਾਬੀ ਡੀ ਸੀ ਸਾਹਿਬ ਦੇ ਕੋਲ ਹੀ ਹੈ।
ਤੇ ਜੇਕਰ ਆਪਾਂ ਅੱਜ ਗੱਲ ਕਰੀਏ ਰੱਖ ਰਖਾਅ ਦੀ ਜਾਂ ਧਿਆਨ ਦੇਣ ਦੀ, ਜਾਂ ਫਿਰ ਪੁਰਾਣੀ ਬਿਲਡਿੰਗ ਹੈ ਤੇ ਇਹਦੇ ਖਿਆਲ ਦੇ ਲਈ ਫਿਰ ਅੱਜ ਦੇਖਿਆ ਜਾਂਦਾ ਹੈ, ਇਹ ਦਰਵਾਜ਼ਾ ਖੋਲ੍ਹਿਆ ਜਾਂਦਾ ਜੀ?
ਸਰ, ਰੱਖ ਰਖਾਅ ਦੇ ਵਿੱਚ ਨਾ ਸਿਰਫ ਸਾਫ਼ ਸਫਾਈ ਦਾ ਸਿਸਟਮ ਕੀਤਾ ਜਾਂਦਾ ਹੈ। ਅੰਦਰ ਇਹਦੀ ਵਾਲਸ ਨੂੰ, ਇਹਦੀ ਫਰਸ਼ ਨੂੰ, ਉਹਨਾਂ ਨੂੰ ਨਹੀਂ ਛੇੜਿਆ ਜਾਂਦਾ। ਸ਼ਾਇਦ ਕੋਈ ਗੌਰਮੈਂਟ ਦਾ ਕੋਈ ਸਿਸਟਮ ਹੋਏਗਾ ਕਿ ਹਰ ਚੀਜ਼ ਕਿਸੇ ਨਿਯਮ ਦੇ ਤਹਿਤ ਚੱਲਦੀ ਹੈ, ਤਾਂ ਇਸ ਵਜ੍ਹਾ ਨਾਲ ਇਸ ਨੂੰ ਛੇੜਛਾੜ ਤਾਂ ਇਹਨੂੰ ਮੇਜਰ ਤਾਂ ਕਦੇ ਨਹੀਂ ਕੀਤਾ। ਬਸ ਇਹ ਹੈ ਕਿ ਇੱਕ ਵਾਰ ਮੂਰਤੀਆਂ ਦੀ ਸਾਫ਼ ਸਫਾਈ ਹੋਈ ਸੀ, ਇੱਕ ਵਾਰ ਫਰਸ਼ ਫਲੋਰ ਵਗੈਰਾ ਸਾਰਾ ਕੁਝ ਸਾਫ਼ ਸੁਥਰਾ ਕੀਤਾ ਗਿਆ ਸੀਗਾ ਜੀ।
ਪੰਡਿਤ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਦਰਸ਼ਨ ਕੀਤੇ ਨੇ, ਮਾਂ ਦਾ ਕਿਹੋ ਜਿਹਾ ਰੂਪ ਸੀ ਜਾਂ ਫਿਰ ਹੋਰ ਅੰਦਰ ਮੂਰਤੀਆਂ ਨੇ ਤਾਂ ਉਹਨਾਂ ਦਾ ਕਿਹੋ ਜਿਹਾ ਰੂਪ ਹੈ, ਉਹ ਸਾਡੇ ਦਰਸ਼ਕਾਂ ਨੂੰ ਤੁਸੀਂ ਜਰਾ ਆਪਣੇ ਸ਼ਬਦਾਂ ਰਾਹੀਂ ਜ਼ਰੂਰ ਦੱਸੋ।
ਸਰ, ਮਾਤਾ ਦਾ ਰੂਪ ਮੈਂ ਤੁਹਾਨੂੰ ਦੱਸਿਆ, ਜਿਵੇਂ ਆਪਣੀ ਕਾਲੀ ਮਾਤਾ ਮੰਦਰ ਦੀ ਮੂਰਤੀ ਹੈ, ਉਹ ਤਾਂ ਤੁਸੀਂ ਦੇਖਿਆ ਬਲੈਕ ਕਲਰ ਔਰ ਥੋੜ੍ਹਾ ਜਿਹਾ ਨਰਮ ਰੂਪ ਹੈ ਜਾਂ ਕਾਫੀ ਨਰਮ ਰੂਪ ਹੈ ਜੇ ਤੁਸੀਂ ਇਹਦੇ ਨਾਲ ਕੰਪੇਅਰ ਕਰੋਗੇ। ਇਹ ਤਾਂ ਬਹੁਤ ਹੀ ਇੱਕ ਫਿਊਰੀਅਸ, ਇੱਕ ਕਿਰਪਾਨ ਲੈ ਕੇ ਇੱਕ ਵਾਰੀਅਰ ਦੇ ਰੂਪ ਵਿੱਚ ਮਾਤਾ ਨੂੰ ਦਿਖਾਇਆ ਗਿਆ ਹੈ, ਜਿਹਦੇ 'ਚ ਉਹਨਾਂ ਨੇ ਕਿਰਪਾਨ ਕੱਢੀ ਹੋਈ ਹੈ ਔਰ ਅਟੈਕਿੰਗ ਮੋਡ ਦੇ ਵਿੱਚ ਨੇ। ਮਤਲਬ ਉਹਨਾਂ ਦੇ ਹੱਥ ਐ ਕਿਰਪਾਨ ਹੈ, ਕਿਰਪਾਨ ਸਿਰ ਦੇ ਉੱਪਰੋਂ ਦੀ ਹੈ, ਜਿਵੇਂ ਐ ਵੱਢਣਾ ਹੈ, ਉਹ ਵਾਲਾ ਉਹ ਵਾਲਾ ਪੋਜ਼ ਬਣਿਆ ਹੋਇਆ, ਉਹ ਵਾਲਾ ਪੋਸਚਰ ਬਣਿਆ ਹੋਇਆ। ਔਰ ਅੱਖਾਂ ਬੜੀਆਂ ਬੜੀਆਂ ਨੇ, ਬਹੁਤ ਬੜੀਆਂ ਨੇ, ਅੱਖਾਂ 'ਚ ਚਮਕ ਹੈ। ਅੱਖਾਂ ਵੀ ਕੁਝ ਸਪੈਸ਼ਲ ਮਟੀਰੀਅਲ ਦੀਆਂ ਬਣੀਆਂ ਹੋਈਆਂ ਜੀ, ਕੁਛ ਅਲੱਗ ਹੀ ਸੰਗਮਰਮਰ ਤੋਂ ਹਟ ਕੇ ਕੋਈ ਚੀਜ਼ ਹੈ, ਮੈਨੂੰ ਸਭ ਮੇਰੀ ਸਮਝ ਤੋਂ ਬਾਹਰ ਹੈ। ਉਹਦੇ 'ਚ ਚਮਕ ਬਹੁਤ ਹੈ, ਚਿਹਰੇ ਦੇ ਉੱਤੇ ਬਹੁਤ ਚਮਕ ਹੈ, ਅੱਖਾਂ ਦੇ ਵਿੱਚ ਭਿਅੰਕ ਮਤਲਬ ਅਟੈਕਿੰਗ ਮੋਡ ਜਿਹੜਾ ਹੈਗਾ ਉਹ ਉਹ ਭਿਅੰਕਰ ਰੂਪ ਬਣਿਆ ਹੋਇਆ ਚਿਹਰੇ ਉਹਦਾ, ਅੱਖਾਂ ਦਾ। ਔਰ ਪੋ ਪੋਜ਼ ਪੂਰਾ ਉਹੀ ਹੈ, ਇੱਕ ਵਾਰੀਅਰ ਦਾ ਪੋਜ਼ ਹੈ ਜੀ, ਇੱਕ ਅਟੈਕਿੰਗ ਉਸ ਦੇ ਉੱਤੇ ਹੈ ਜੀ, ਅਟੈਕਿੰਗ ਪੋਸਚਰ ਜਿਹਾ ਬਣਿਆ ਹੋਇਆ ਉਹਨਾਂ ਦਾ।
ਤੇ ਜੇਕਰ ਮਹਾਦੇਵ ਦੀ ਗੱਲ ਕਰੀਏ, ਚਰਨਾਂ 'ਚ ਮਾਂ ਕਾਲੀ ਦੇ ਚਰਨਾਂ 'ਚ ਮਹਾਦੇਵ ਵਿਰਾਜਮਾਨ ਨੇ, ਤਾਂ ਉਹਨਾਂ ਦੇ ਜੇਕਰ ਆਪਾਂ ਰੂਪ ਦੀ ਗੱਲ ਕਰ ਲਈਏ ਤਾਂ ਉਹ ਕਿਹੋ ਜਿਹਾ ਰੂਪ ਹੈ ਜੀ?
ਹਾਂਜੀ ਸਰ, ਮਹਾਦੇਵ ਦੀ ਮਹਾਦੇਵ ਜੀ ਦੀ ਮੈਂ ਗੱਲ ਦੱਸਾਂ, ਮੂਰਤੀ ਕਿਉਂਕਿ ਟੁੱਟੀ ਹੋਈ ਹੈ, ਮਾਤਾ ਨੂੰ ਅਲੱਗ ਤੋਂ ਰੱਖਿਆ ਹੋਇਆ, ਮਹਾਦੇਵ ਜੀ ਸਾਈਡ 'ਚ ਪਏ ਆ ਜੀ। ਜਦੋਂ ਸਭ ਤੋਂ ਪਹਿਲੀ ਵਾਰ ਮੇਰੀ ਭੋਲੇਨਾਥ ਨਾਲ ਜਿਹੜੀ ਮੁਲਾਕਾਤ ਹੋਈ ਸੀਗੀ, ਮੈਂ ਉਹ ਦੱਸਦਾ ਜੀ। ਮੈਂ ਇੱਥੇ ਮੰਦਿਰ 'ਚ ਡਿਊਟੀ 'ਤੇ ਆ ਚੁੱਕਿਆ ਸੀ, ਮੈਨੂੰ ਅੰਦਰ ਤਾਂ ਜ਼ਿਆਦਾ ਪਤਾ ਨਹੀਂ ਸੀਗਾ। ਅਸੀਂ ਸਾਰੇ ਅੰਦਰ, ਸਿਰਫ ਗੇਟ ਖੁੱਲ੍ਹਦਾ ਹੁੰਦਾ ਸੀ, ਅੰਦਰ ਲਾਈਟ ਕਨੈਕਸ਼ਨ ਬਿਜਲੀ ਦਾ ਨਹੀਂ ਸੀਗਾ। ਅਸੀਂ ਅੰਦਰ ਗਏ, ਸਾਹਮਣੇ ਮੂਰਤੀਆਂ ਦੇਖੀਆਂ, ਸਭ ਆਪਣਾ ਟਾਰਚ ਜਲਾ ਜਲਾ ਕੇ ਜਾਂ ਮੋਬਾਈਲ ਦੀਆਂ ਟਾਰਚਾਂ ਜਲਾ ਜਲਾ ਕੇ ਦੇਖ ਰਹੇ ਸੀਗੇ। ਥੋੜ੍ਹਾ ਜਿਹਾ ਭੀੜ, ਥੋੜ੍ਹੀ ਜਿਹੀ ਭੀੜ ਵਧੀ, ਮੈਂ ਪਿੱਛੇ ਪਿੱਛੇ ਹਟਣ ਲੱਗ ਗਿਆ ਅਤੇ ਪਿੱਛੇ ਹਨੇਰਾ ਜਿਹਾ ਸੀਗਾ। ਮੈਨੂੰ ਅੰਦਾਜ਼ਾ ਨਹੀਂ ਹੋਇਆ ਕਿ ਥੱਲੇ ਕੁਛ ਪਿਆ ਹੈ। ਨੀਚੋਂ ਨਾ ਅਚਾਨਕ ਇੱਕ ਐਦਾਂ ਇੱਕ ਮਹਿਸੂਸ ਹੋਇਆ, ਇੱਕ ਅਹਿਸਾਸ ਹੋਇਆ ਕਿ ਜਿਵੇਂ ਥੱਲੋਂ ਕਿਸੇ ਨੇ ਮੈਨੂੰ ਡਿਸ ਹਿਲਾਇਆ ਹੋਏ, ਵੀ ਇੱਕ ਉਸ ਫੀਲਿੰਗ ਦੇ ਨਾਲ ਕਿ ਬਈ ਮੇਰੇ ਉੱਤੇ ਨਾ ਡਿੱਗ ਜੀ, ਐਦਾਂ ਦੀ ਇੱਕ ਫੀਲਿੰਗ ਨਾਲ ਮੈਂ ਥੋੜ੍ਹਾ ਉੱਥੇ ਡਰਿਆ ਵੀ ਔਰ ਇੱਕਦਮ ਇੱਕ ਅੰਦਰ ਇੱਕ ਬੜੀ ਇੱਕ ਅਮਿਊਜ਼ਮੈਂਟ ਆ ਗਈ ਕਿ ਕੀ ਚੀਜ਼ ਹੈ, ਕੀ ਹੋਇਆ ਥੱਲੇ। ਥੱਲੇ ਦੇਖਿਆ ਮਹਾਦੇਵ ਦੀ ਇੱਕ ਸਾਢੇ ਛੇ ਸੱਤ ਫੁੱਟ ਦੀ ਮੂਰਤੀ ਸ਼ਮਸ਼ਾਨ ਰੂਪੀ ਚਿਤਾ ਦੇ ਉੱਤੇ ਮਹਾਦੇਵ ਸੁੱਤੇ ਪਏ ਨੇ ਅਤੇ ਉਹ ਮੂਰਤੀ ਥੱਲੇ ਪਈ ਹੈ। ਉਸ ਨੂੰ ਦੇਖ ਕੇ ਮੈਂ ਅਚਾਨਕ ਥੋੜ੍ਹਾ ਘਬਰਾਇਆ ਵੀ ਸੀਗਾ ਉਸ ਪਲ 'ਤੇ, ਔਰ ਬੜਾ ਮੈਨੂੰ ਮੈਨੂੰ ਉਸ ਚੀਜ਼ ਦਾ ਜਿਵੇਂ ਇਨਸਾਨ ਦਾ ਇੱਕ ਔਰਾ ਹੁੰਦਾ ਜਾਂ ਇੱਕ ਸਿਕਸ ਸੈਂਸ ਹੁੰਦੀ ਹੈ, ਮੈਨੂੰ ਉਸਦੇ ਉਹਦਾ ਇੱਕ ਕੰਬੀਨੇਸ਼ਨ ਉਸਨੇ ਮੈਨੂੰ ਦੱਸਿਆ ਕਿ ਥੱਲੇ ਕੁਛ ਪਿਆ ਜਾਂ ਥੱਲੋਂ ਮੈਨੂੰ ਇੱਕ ਮੈਸੇਜ ਆਇਆ ਕਿ ਮੈਂ ਥੱਲੇ ਪਿਆ। ਮਤਲਬ ਇੱਕ ਮਤਲਬ ਇੱਕ ਬੜੀ ਖੂਬਸੂਰਤ ਇੱਕ ਚੀਜ਼ ਮੇਰੇ ਮੇਰੀ ਜ਼ਿੰਦਗੀ ਦੇ ਕੁਛ ਅਚੀਵਮੈਂਟਸ ਨੇ, ਉਹਨਾਂ ਵਿੱਚੋਂ ਇੱਕ ਉਹ ਚੀਜ਼ ਆਈ ਕਿ ਮੈਨੂੰ ਐਂ ਲੱਗਿਆ ਜਿਵੇਂ ਮਹਾਦੇਵ ਨੇ ਖੁਦ ਕਿਹਾ ਕਿ ਮੈਂ ਥੱਲੇ ਪਿਆ, ਇੱਧਰ ਨੂੰ ਨਾ ਗਿਰ ਜੀ। ਅਤੇ ਸੋ ਉਹ ਮੇਰਾ ਇੱਕ ਉਹ ਹੈ। ਅਤੇ ਸ਼ਮਸ਼ਾਨ ਰੂਪੀ ਸ਼ਮਸ਼ਾਨ ਰੂਪੀ ਕਾਲੀ ਹੈ, ਸ਼ਮਸ਼ਾਨ ਰੂਪ ਕਾਲੀ ਹੈ, ਉਸ ਦੇ ਮਤਲਬ ਚਿਤਾ ਦੇ ਉੱਤੇ ਮਹਾਦੇਵ ਲੇਟੇ ਹੋਏ ਨੇ ਅਤੇ ਉਹਨਾਂ ਦੇ ਉੱਤੇ ਮਾਂ ਕਾਲੀ ਦੇ ਪੈਰਾਂ ਦੇ ਨਿਸ਼ਾਨ ਬਣੇ ਹੋਏ ਨੇ, ਜੋ ਕਿ ਕਿਉਂਕਿ ਮੂਰਤੀ ਸਾਈਡ ਕਰ ਦਿੱਤੀ ਗਈ ਹੈ, ਨਿਸ਼ਾਨ ਉਹਨਾਂ ਦੀ ਛਾਤੀ 'ਤੇ ਅਤੇ ਉਹਨਾਂ ਦੀ ਥਾਈਜ਼ ਦੇ ਉੱਤੇ ਅੱਜ ਵੀ ਹੈਗੇ ਨੇ।
ਸੋ ਬਿਲਕੁਲ ਅਸੀਂ ਸ਼ੁਰੂਆਤ ਇੰਟਰਵਿਊ 'ਚ ਹੀ ਕਿਹਾ ਸੀਗਾ ਕਿ ਮਾਂ ਜਿਹੜੀ ਹੈ ਕਾਲੀ ਦੇਵੀ, ਉਹ ਚਮਤਕਾਰਾਂ ਦੀ ਦੇਵੀ ਹੈ। ਸੋ ਪੁਜਾਰੀ ਜੀ ਨੇ ਵੀ ਜਿਸ ਤਰ੍ਹਾਂ ਦੇ ਨਾਲ ਦੱਸਿਆ ਕਿ ਮਹਾਦੇਵ ਦੇ ਜੇਕਰ ਮੈਂ ਨਜ਼ਦੀਕ ਪਹੁੰਚਿਆ ਤਾਂ ਇੱਕ ਅਹਿਸਾਸ, ਅਜਿਹਾ ਅਹਿਸਾਸ ਹੋਇਆ ਕਿ ਮੇਰੇ ਤੋਂ ਥੋੜ੍ਹਾ ਭਗਤਾ ਦੂਰ ਹੋ ਜਾ। ਇਹ ਚਮਤਕਾਰ ਹੀ ਨੇ। ਪੰਡਿਤ ਜੀ, ਅੱਜ ਲੋਕ ਕਾਫੀ ਲੋਕ ਜਿਹੜੇ ਨੇ ਦਰਸ਼ਨਾਂ ਲਈ ਪਹੁੰਚਦੇ ਨੇ, ਬਾਹਰ ਮੱਥਾ ਟੇਕਦੇ ਆ, ਤਾਲਾ ਚੜ੍ਹਾਉਂਦੇ ਵੀ ਨੇ, ਬਾਹਰ ਲੋਕ ਕਰਦੇ ਆ ਔਰ ਤਾਲੇ ਨੂੰ ਖੜਕਾ ਕੇ ਜਾਂਦੇ ਆ।
ਹੂੰ ਹੂੰ
ਇਹ ਚੀਜ਼ ਪਹਿਲਾਂ ਨਹੀਂ ਮੈਂ ਆਪਣੀ ਉਮਰ ਦੇ ਵਿੱਚ ਕਦੇ ਦੇਖੀ, ਬਟ ਲੇਕਿਨ ਹੁਣ ਲੋਕਾਂ ਦੀ ਅਜਿਹੀ ਆਸਥਾ ਵੀ ਬਣਦੀ ਜਾ ਰਹੀ ਹੈ। ਇਹਦੇ ਪਿੱਛੇ ਕਾਰਨ ਜੀ?
ਹਾਂ ਸਰ, ਦੇਖੋ ਆਸਥਾ ਦਾ ਤਾਂ ਕੇਂਦਰ ਹੈ ਮੰਦਰ। ਲੋ ਰਿਲੀਜਨ ਹੀ ਇੱਕ ਉਹ ਹੈ, ਇੱਕ ਐਸੀ ਚੀਜ਼ ਹੈ ਜਿਸ ਦੇ ਉੱਤੇ ਲੋਕ ਸਭ ਤੋਂ ਜ਼ਿਆਦਾ ਡਿਪੈਂਡ ਕਰਦੇ ਨੇ ਆਪਣੀ ਹਰ ਪਰੇਸ਼ਾਨੀ ਵਾਸਤੇ। ਅਸੀਂ ਇੱਥੇ ਇੱਕ ਮ ਕਿਉਂਕਿ ਸਾਡੀਆਂ ਮੂਰਤੀਆਂ ਪਈਆਂ ਸੀਗੀਆਂ, ਅਸੀਂ ਇਹਨੂੰ ਬਾਹਰੋਂ ਲੋਕ ਲਗਾ ਰੱਖਿਆ ਸੀਗਾ। ਉਹ ਜਦੋਂ ਕੁਛ ਲੋਕਾਂ ਨੇ ਕਿਸੇ ਸਮੇਂ ਦੇ ਅਨੁਸਾਰ ਲੋਕਾਂ ਨੂੰ ਪਤਾ ਲੱਗਦਾ ਰਿਹਾ ਕਿ ਇੱਥੇ ਇਹਦੇ ਅੰਦਰ ਮੂਰਤੀਆਂ, ਲੋਕ ਇੱਥੇ ਮੱਥਾ ਟੇਕਣ ਲੱਗ ਗਏ। ਮੱਥਾ ਟੇਕਣ ਦੇ ਨਾਲ ਹੀ ਇੱਥੇ ਅਸੀਂ ਤਾਲਾ ਲਗਾ ਰੱਖਿਆ ਸੀ, ਉਹਨੂੰ ਦੇਖਾ ਦੇਖੀ ਲੋਕ ਤਾਲਾ ਲਗਾਉਣ ਲੱਗ ਗਏ। ਕੁਝ ਸਮੇਂ ਬਾਅਦ ਸਾਨੂੰ ਇਹ ਪਤਾ ਲੱਗਿਆ ਕਿ ਲੋਕ ਇਸ ਸ਼ਰਧਾ ਦੇ ਨਾਲ ਤਾਲਾ ਲਗਾਉਂਦੇ ਹੈ ਕਿ ਜੀ ਅਸੀਂ ਇੱਥੇ ਆਪਣੇ ਕਿਸਮਤ ਦਾ ਉਹ ਤਾਲਾ ਲਗਾ ਕੇ ਜਾ ਰਹੇ ਹਾਂ, ਮਾਤਾ ਇਸ ਨੂੰ ਖੋਲ੍ਹ ਦੇਗੀ। ਅਤੇ ਲੋਕ ਇੱਥੇ ਇਸ ਉਹਦੇ 'ਚ ਤਾਲਾ ਲਗਾ ਜਾਂਦੇ ਆ ਜੀ। ਸਮੇਂ ਦੇ ਮੁਤਾਬਿਕ ਅਸੀਂ ਜਿਵੇਂ ਥੋੜ੍ਹਾ ਸਮੇਂ ਪਾਸ ਹੁੰਦਾ ਜਾਂ ਇੱਥੇ ਵੀਹ ਪੰਜਾਹ ਤਾਲੇ ਹੋ ਜਾਂਦੇ ਆ, ਅਸੀਂ ਉਹਨਾਂ ਨੂੰ ਖੋਲ੍ਹ ਕੇ ਹਟਾ ਦਿੰਦੇ ਹੁੰਦੇ ਹਾਂ। ਉਹ ਲੋਕ ਇਸ ਗੱਲ ਤੋਂ ਸੰਤੁਸ਼ਟ ਹੁੰਦੇ ਜਾਂਦੇ ਨੇ ਕਿ ਜੀ ਸਾਡੇ ਕਿਸਮਤ ਦਾ ਤਾਲਾ ਮਾਤਾ ਖੋਲ੍ਹੇਗੀ। ਸੋ ਇਹ ਇਹ ਚੀਜ਼ ਚੱਲ ਰਹੀ ਹੈ ਜੀ।
ਸੋ ਬਿਲਕੁਲ ਜਿਹੜੀ ਮਾਂ ਕਾਲੀ ਹੈ ਵਾਕਈ ਕਿਸਮਤ ਦੇ ਤਾਲੇ ਖੋਲ੍ਹਣ ਵਾਲੀ ਹੈ। ਉਹ ਇਹ ਦਰਬਾਰ ਹੈ ਜਿੱਥੇ ਲੋਕ ਸ਼ਰਧਾ ਦੇ ਨਾਲ ਤਾਲੇ ਲਗਾ ਕੇ ਜਾਂਦੇ ਨੇ। ਕਹਿੰਦੇ ਜਦੋਂ ਅਸੀਂ ਫਿਰ ਉਹ ਤਾਲਾ ਖੋਲ੍ਹਦੇ ਹਾਂ, ਲੋਕਾਂ ਨੂੰ ਅਜਿਹਾ ਅਹਿਸਾਸ ਹੁੰਦਾ ਹੈ ਕਿ ਸਾਡੀ ਕਿਸਮਤ ਦਾ ਤਾਲਾ ਖੁੱਲ੍ਹ ਗਿਆ। ਸੋ ਇੱਕ ਤੁਹਾਨੂੰ ਅਜਿਹਾ ਦਰਬਾਰ ਦਿਖਾਇਆ ਮਾਂ ਦਾ, ਉਹ ਇੱਕ ਕਮਰਾ ਦਿਖਾਇਆ ਹੈ, ਜੋ ਕਿ ਇੱਕ ਲੰਬੇ ਸਮੇਂ ਤੋਂ, ਕਾਫੀ ਸਾਲਾਂ ਤੋਂ ਜੇਕਰ ਗੱਲ ਕਰ ਲਈਏ, ਇਹ ਦਰਬਾਰ ਬੰਦ ਹੈ। ਤਾਂ ਇੱਕ ਜਿਹੜਾ ਚਮਤਕਾਰੀ ਮੰਦਿਰ ਵੀ ਕਹਿ ਸਕਦੇ ਆ ਇਹਨੂੰ, ਜਿੱਥੇ ਲੋਕ ਅੱਜ ਬੜੀ ਸ਼ਰਧਾ ਦੇ ਨਾਲ ਮੱਥਾ ਟੇਕਣ ਆਉਂਦੇ ਨੇ। ਸੋ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਦੱਸੋ ਤੁਹਾਨੂੰ ਕਿਹੋ ਜਿਹੀ ਲੱਗੀ ਇਹ ਸਟੋਰੀ। Bahawalpuri Tv ਲਈ ਪਟਿਆਲਾ ਤੋਂ ਸੋਨੂ ਵਤਵਾ।